ਹਾਂਜੀ, ਆਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ। ਜਿੱਥੇ ਉਸ ਪਰਮਪਿਤਾ ਪਰਮੇਸ਼ਵਰ ਨੇ ਇਨਸਾਨ ਨੂੰ ਪੈਦਾ ਕੀਤਾ, ਉੱਥੇ ਹੀ ਐਸੀਆਂ ਬਹੁਤ ਸਾਰੀਆਂ ਜੂਨਾਂ ਨੇ ਜਿਨ੍ਹਾਂ ਦੇ ਬਾਰੇ ਸੁਣ ਕੇ, ਜਾਣ ਕੇ ਜਾਂ ਦੇਖ ਕੇ ਅਸੀਂ ਹੈਰਾਨ ਹੁੰਦੇ ਹਾਂ ਅਤੇ ਕਈ ਵਾਰੀ ਕੁਛ ਇੱਦਾਂ ਦਾ ਹੁੰਦਾ ਜਿਹਦੇ 'ਤੇ ਯਕੀਨ ਕਰਨਾ ਸਾਨੂੰ ਔਖਾ ਹੋ ਜਾਂਦਾ। ਅੱਜ ਆਪਾਂ ਗੱਲ ਕਰਾਂਗੇ ਸਲੇਡੇ ਦੀ। ਸਲੇਡਾ ਜਿਹਦੇ ਬਾਰੇ ਬਚਪਨ ਦੇ ਵਿੱਚ ਬਜ਼ੁਰਗਾਂ ਤੋਂ ਬੜੀਆਂ ਕਿੱਸੇ ਕਹਾਣੀਆਂ ਸੁਣੀਆਂ ਸਲੇਡੇ ਦੀਆਂ। ਸਲੇਡੇ ਨੂੰ ਅਮਰੀਕਾ ਦੇ ਵਿੱਚ ਸ਼ੇਪ ਸ਼ਿਫਟਰ ਕਹਿ ਦਿੰਦੇ ਨੇ। ਅੱਜ ਦੀ ਜਿਹੜੀ ਇਹ ਵੀਡੀਓ ਹੈ, ਇਹਦੇ ਵਿੱਚ ਤੁਸੀਂ ਦੋ ਬਜ਼ੁਰਗ ਬੰਦੇ ਦੇਖੋਗੇ, ਇੱਕ ਪੰਜਾਬ ਤੋਂ ਬਜ਼ੁਰਗ ਬਾਬਾ ਜੀ ਅਤੇ ਇੱਕ ਅਮਰੀਕਾ ਤੋਂ। ਇਹ ਦੋਨੇ ਜਾਣੇ ਆਪਣੇ ਆਪਣੇ ਕਿੱਸੇ ਦੱਸਣ ਲੱਗੇ ਹੋਏ ਨੇ ਸਲੇਡੇ ਨੂੰ ਲੈ ਕੇ। ਇੱਕ ਸਲੇਡੇ ਨੂੰ ਸਲੇਡਾ ਕਹਿੰਦਾ ਅਤੇ ਇੱਕ ਸਲੇਡੇ ਨੂੰ ਸ਼ੇਪ ਸ਼ਿਫਟਰ ਕਹਿੰਦਾ। ਪਹਿਲੀ ਵੀਡੀਓ ਦੇ ਵਿੱਚ ਪੰਜਾਬੀ ਬਾਬੇ ਦੀ ਗੱਲ ਤੁਹਾਨੂੰ ਸਮਝ ਆ ਜਾਣੀ ਆ। ਜਿਹੜੀ ਦੂਸਰੀ ਵੀਡੀਓ ਉਹਦੇ ਵਿੱਚ ਮੈਂ ਦੱਸ ਦਿੰਦਾ, ਬੰਦਾ ਕਹਿੰਦਾ ਕਿ ਮੈਂ ਆਪਣੇ ਘਰੇ ਸੀਗਾ, ਮੈਂ ਆਪਣੇ ਘਰ ਦੀ ਵਿੰਡੋ ਖੋਲ੍ਹੀ ਤਾਂ ਮੈਂ ਕੀ ਦੇਖਦਾ ਵੀ ਸਾਹਮਣੇ ਇੱਕ ਚਿੱਟੇ ਰੰਗ ਦਾ ਸਫੇਦ ਹਿਰਨ ਖੜ੍ਹਾ। ਕਹਿੰਦਾ ਚਿੱਟੇ ਰੰਗ ਦਾ ਹਿਰਨ ਦੇਖ ਕੇ ਮੈਂ ਥੋੜ੍ਹਾ ਜਿਹਾ ਮੈਨੂੰ ਖੁਸ਼ੀ ਹੋਈ ਵੀ ਇੱਕ ਰੇਅਰ ਹਿਰਨ ਦੇਖਿਆ ਮੈਂ ਚਿੱਟੇ ਰੰਗ ਦਾ। ਕਹਿੰਦਾ ਉਹ ਮੇਰੇ ਵੱਲ ਨੂੰ ਤੁਰਿਆ ਤਾਂ ਕਹਿੰਦਾ ਮੈਂ ਕੀ ਦੇਖਦਾ, ਅੱਖ ਦੇ ਝਮਕੇ ਦੇ ਨਾਲ ਉਹ ਹਿਰਨ ਆ ਜਿਹੜਾ ਉਹ ਬਿਗ ਫੁੱਟ ਦੇ ਵਿੱਚ ਤਬਦੀਲ ਹੋ ਗਿਆ, ਜਿਹਨੂੰ ਆਪਾਂ ਜੇਟੀ ਕਹਿ ਦਿੰਦੇ ਹਾਂ, ਵੱਡਾ ਬਾਂਦਰ। ਅਤੇ ਕਹਿੰਦਾ ਫਿਰ ਉਹ ਤੁਰਿਆ ਆਉਂਦਾ ਆਉਂਦਾ ਮੇਰੇ ਤੱਕ, ਕਹਿੰਦਾ ਕਾਫੀ ਉਹਨੇ ਡਿੰਗਾ ਪੱਟੀਆਂ ਅਤੇ ਕਾਫੀ ਰੂਪ ਧਾਰੇ ਉਹਨੇ, ਅਤੇ ਆਉਂਦਾ ਆਉਂਦਾ ਫਿਰ ਉਹ ਕਹਿੰਦਾ ਆਖਰ ਨੂੰ ਫਿਰ ਹਿਰਨ ਬਣ ਗਿਆ। ਅਤੇ ਹਿਰਨ ਬਣ ਕੇ ਕਹਿੰਦਾ ਫਿਰ ਉਹਨੇ ਖੜ੍ਹ ਕੇ ਮੈਨੂੰ ਦੇਖਿਆ, ਜਿੱਦਾਂ ਉਹ ਮੈਨੂੰ ਕਹਿੰਦਾ ਹੋਵੇ ਕਿ ਮੈਨੂੰ ਪਤਾ ਵੀ ਤੂੰ ਮੈਨੂੰ ਦੇਖ ਰਿਹਾ। ਅਤੇ ਇਹ ਇੱਕ ਪ੍ਰੋਪਰ ਪ੍ਰੋਗਰਾਮ ਆ ਸ਼ੇਪ ਸ਼ਿਫਟਰ ਦੇ ਉੱਤੇ ਅਮਰੀਕਾ ਦਾ। ਆਪਾਂ ਪਹਿਲਾਂ ਵੀ ਇੱਕ ਵੀਡੀਓ ਕਰ ਚੁੱਕੇ ਹਾਂ। ਅਮਰੀਕਾ ਦਾ ਇੱਕ ਸ਼ਹਿਰ ਆ ਜਿੱਥੇ ਇੱਦਾਂ ਦੀਆਂ ਚੀਜ਼ਾਂ ਬਹੁਤ ਜ਼ਿਆਦਾ ਹੁੰਦੀਆਂ ਨੇ ਅਤੇ ਉਹਦੇ ਉੱਤੇ ਪ੍ਰੋਪਰ ਉਹਨਾਂ ਨੇ ਇੱਕ ਵੀਡੀਓ ਬਣਾਈ ਹੈ, ਇੱਕ ਪ੍ਰੋਗਰਾਮ ਕੀਤਾ ਹੋਇਆ, ਉਹ ਤੁਸੀਂ ਦੇਖ ਸਕਦੇ ਹੋ। ਸੋ ਇਕੱਲਾ ਪੰਜਾਬ ਦੇ ਵਿੱਚ ਹੀ ਨਹੀਂ, ਇਹ ਬਹੁਤ ਥਾਵਾਂ ਦੇ ਉੱਤੇ ਕਿਤੇ ਇਹਨੂੰ ਸ਼ੇਪ ਸ਼ਿਫਟਰ ਕਹਿ ਦਿੰਦੇ ਆ, ਕਿਤੇ ਇਹਨੂੰ ਛਲਾਵਾ ਕਹਿ ਦਿੰਦੇ ਨੇ, ਕਿਤੇ ਇਹਨੂੰ ਪਿੱਛਲ ਪੈਰੀ ਕਹਿ ਦਿੰਦੇ ਆ, ਹੈ ਨਾ, ਚੱਕਵਾ ਕਹਿ ਦਿੰਦੇ ਨੇ, ਕਾਫੀ ਨਾਮ ਨੇ ਇਹਦੇ ਅਲੱਗ-ਅਲੱਗ। ਅਤੇ ਸਲੇਡਾ ਆਪਾਂ ਪੰਜਾਬ ਦੇ ਵਿੱਚ ਕਹਿ ਦਿੰਦੇ ਹਾਂ। ਆ ਜਾਓ ਫਿਰ ਸੁਣਦੇ ਹਾਂ ਬਾਬੇ ਉਹਨਾਂ ਦੀ ਜ਼ਬਾਨੀ, ਉਹਨਾਂ ਦੀਆਂ ਕਹਾਣੀਆਂ।
ਬੰਦਾ ਆਉਂਦਾ ਸੀ ਤਲਵੰਡੀ ਤੋਂ।
ਅੱਛਾ।
ਬਾਜੇ ਦੇ ਤੇ ਇਹਦੇ ਸੰਨ ਚ।
ਕਿੰਨੀ ਪੁਰਾਣੀ ਗੱਲ ਹੈ?
ਪੁਰਾਣੀ ਗੱਲ ਖਾਸੀ ਹੈਗੀ।
ਖਾਸੀ, ਅੱਛਾ ਜੀ।
ਤੇ ਉਹ ਜੀ ਤੁਰਿਆ ਆਉਂਦਾ ਸੀ, ਊਠ ਤੇ ਚੜਿਆ ਆਉਂਦਾ।
ਹਾਂ।
ਉਹ ਸੀਗਾ ਸਾਡੇ ਲੇਲਾ ਬਣਿਆ ਵੀ ਕੀ ਛਲੇਡਾ।
ਹਾਂ।
ਉਹਨੇ ਅਕਲੇ ਵੀ ਲੇਲਾ ਹੈ।
ਹਾਂ।
ਉਹਨੇ ਊਠ ਤੇ ਧਰ ਲਿਆ।
ਹਾਂ।
ਊਠ ਤੇ ਧਰਿਆ, ਜਦੋਂ ਉਹਨੇ ਗਾਹਾਂ ਤੁਰਿਆ ਉਹ ਤਾਂ ਲੰਮਾ ਹੋ ਗਿਆ।
ਅੱਛਾ।
ਦਸ ਉਹ ਤਾਂ ਸਿੱਟ ਕੇ ਭੱਜਿਆ, ਫਿਰ ਜਦੋਂ ਭੱਜਿਆ ਨਿਗਾਹ ਮਾਰੇ ਢੱਠਾ ਬਣ ਗਿਆ ਮੋਰੋਂ।
ਅੱਛਾ।
ਢੱਠਾ ਬਣ ਕੇ ਸਾਡੇ ਜਦੋਂ ਰਾਤ ਆ ਕੇ ਆ ਗਿਆ, ਕਹਿੰਦਾ ਜੀ ਉੱਥੇ ਆਹ ਗੱਲ ਹੋ ਗਈ, ਕਹਿੰਦਾ ਮੈਨੂੰ ਬਾਜਾ ਨੇ ਸੱਦ ਕੇ ਆਓ।
ਹਾਂ।
ਅਸੀਂ ਏਡੇ ਏਡੇ ਜਵਾਕ ਸੀਗੇ ਉਦੋਂ, ਅਸੀਂ ਕਿੱਥੋਂ ਜਾਈਏ?
ਅੱਛਾ। ਡਰ ਲੱਗਿਆ ਉਹਨਾਂ ਨੂੰ।
ਹਾਂ, ਉਸ ਬੰਦਾ ਸਲੇਡਾ ਹੋ ਗਿਆ।
ਬਾਜੇ ਵਾਲੀ ਦਾ ਸੀਗਾ ਜਿਹੜਾ ਮਾਨਸਾ ਚ ਆ।
ਹਾਂ, ਬਾਜੇ ਦਾ ਬੰਦਾ। ਹਾਂ ਹਾਂ, ਮਾਤਾ ਬਾਜਾ।
ਫਿਰ ਆਪ ਹੀ ਵਗ ਗਿਆ।
ਫਿਰ ਬਾ- ਰਾਤ ਨੂੰ ਸਾਡੇ ਅਸੀਂ ਤਾਂ ਏਡੇ ਏਡੇ ਸੀ, ਪੁਰਾਣੀ ਗੱਲ ਹੈ ਜੀ।
ਤੁਸੀਂ ਛੋਟੇ ਸੀਗੇ ਉਦੋਂ, ਇਹ ਬਹੁਤ ਪੁਰਾਣੀ ਗੱਲ ਹੋਣਾ ਜੀ।
This particular deer would be by the house. Every one of our family members noticed that deer. We had family chats about what a weird deer that was, how big it was, how much different colored it was, and how it acted different. I had a bedroom in the front of the house, and I was adjusting my blinds on the window there, and wow, my yard went right up to the woods, and I saw a bear between two trees. Well, I slid the, the window open to shoo him away 'cause he's too close to the house, and it stood up. Not a bear. It was it. It was him. He stood up. He was tall, hairy, and all of a sudden, this is the thing that got me. That Bigfoot, Skookum, Sasquatch, whatever they want to call it, shape-shifted, folks, into the white deer. Just that quick. And it walked away, and it looked over its shoulders, and it looked at me like, okay. They shapeshift. I don't care what anybody says. They shapeshift. They did it right in front of my eyes.